ਚਾਰੇ ਟਾਇਰ ਦਿਖਾ ਦੇ ਮਿੱਤਰੋ, ਬਿਲਕੁਲ ਹੀ ਨਵੇਂ ਨੇ ਚਾਰੇ ਟਾਇਰ, ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਕੰਪਨੀ ਵੀ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਮਿੱਤਰੋ। ਯੋਕੋਹਾਮਾ ਦੇ ਟਾਇਰ ਨੇ ਚਾਰੇ ਟਾਇਰ, ਚਾਰੇ ਟਾਇਰਾਂ ਤੇ ਤੁਹਾਨੂੰ ਬਿੱਲ ਵੀ ਮਿਲ ਜਾਣਗੇ। ਆਹ ਕਰਵਾ ਕਰਾ ਚੈੱਕ, ਕਿਉਂ ਕਰਵਾ ਦੇ ਕਰਾ ਚੈੱਕ। ਦੀਂਦੀ ਕਿਤੇ ਰੇਤੇ ਦੀ ਚੁੰਡੀ? ਬੜੀ ਘੈਂਟ ਗੱਡੀ ਆ। ਸੀਟ ਕਵਰ ਦਿਖਾ ਦੇ ਸੋਹਣਿਆ। ਮਿੱਤਰੋ, ਬੰਗ ਵਰਗੀ ਗੱਡੀ ਆ, ਸੀਸੇ ਵਰਗੀ ਗੱਡੀ ਆ। ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਬਈ, ਆਹ ਸਾਰੀ ਚੈੱਕ ਕਰਵਾਈ। ਦੇਖ ਦੇਖ, ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਤੇਤੀ ਕਿਲੋਮੀਟਰ ਚੱਲੀ ਹੈ, ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਤੇਤੀ ਕਿਲੋਮੀਟਰ ਚੱਲੀ ਹੈ। ਧਰਮੇ, ਆ ਉਰੇ ਆਈ, ਆ ਸਾਰੀ ਚੈੱਕ ਕਰਵਾ ਦੇ ਬਈ। ਆ ਆ ਹੈਂਡ ਬ੍ਰੇਕ ਚੈੱਕ ਕਰਵਾ ਦੇ, ਆ ਗੀਅਰ ਵਾਲਾ ਮੁੱਠਾ ਚੈੱਕ ਕਰਵਾ ਦੇ, ਆ ਸਟੀਅਰਿੰਗ ਚੈੱਕ ਕਰਵਾ ਦੇ। ਇੱਥੋਂ ਜੱਜ ਹੋ ਜਾਂਦੀ ਹੈ ਵੀ ਕਿੰਨੀ ਕੁ ਘਸੀ ਹੋਈ ਆ, ਹਨਾ। ਆ ਕੱਲਾ ਕੱਲਾ ਸਟੀਕਰ ਜਿਹੜਾ ਏਜੰਸੀ ਚੋਂ ਲੱਗ ਕੇ ਆਉਂਦਾ ਹੁੰਦਾ ਨਾ, ਕੱਲੀ ਕੱਲੀ ਸਰਵਿਸ ਜਿਹੜੀ ਹੋਈ ਹੋਈ ਹੈ, ਇੱਧਰ ਵੀ ਚੈੱਕ ਕਰਵਾ ਦੇ। ਆ ਪਿਆ ਪੂਰੀ ਡਿਟੇਲ। ਮਿੱਤਰੋ, ਜੇ ਤੁਹਾਡੇ ਦਿਲ ਦੇ ਵਿੱਚ ਇਹ ਚਾਹਣਾ ਨਾ ਵੀ ਅਸੀਂ ਗੱਡੀ ਲੈਣੀ ਆ, ਗੱਡੀ ਵੀ ਅਸੀਂ ਵੱਡੀ ਲੈਣੀ ਆ, ਜਾਇਜ਼ ਰੇਟ 'ਚ ਲੈਣੀ ਆ, ਤਾਂ ਮਿੱਤਰੋ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਜਲੰਧਰ ਜਾਣ ਦੀ ਲੋੜ ਨਹੀਂ, ਕੋਈ ਅੰਬਾਲੇ ਜਾਣ ਦੀ ਲੋੜ ਨਹੀਂ, ਕੋਈ ਬਰਨਾਲੇ ਜਾਣ ਦੀ ਲੋੜ ਨਹੀਂ। ਸੰਗਰੂਰ ਤੋਂ ਜਦੋਂ ਆਪਾਂ ਦਿੱਲੀ ਨੂੰ ਜਾਂਦੇ ਆ ਨਾ, ਸੰਗਰੂਰ ਤੋਂ ਵੀਹ ਬਾਈ ਕਿਲੋਮੀਟਰ ਟੱਪ ਕੇ ਦਿੱਲੀ ਵਾਲੇ ਰੋਡ ਤੇ ਦਿੜਬਾ ਪੈ ਜਾਂਦਾ। ਦਿੜਬਾ, ਦਿੜਬੇ ਨਾਲ ਆਹ ਗੱਡੀ ਵਿਕਾਊ ਖੜੀ ਐ। ਆਹ ਗੱਡੀ ਦਿੜਬੇ ਵਿਕਾਊ ਖੜੀ ਐ ਮਿੱਤਰੋ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਬਸ ਫਟਾਫਟ ਸੰਪਰਕ ਕਰੋ, ਕਿਉਂਕਿ ਇਹ ਚੱਕਰਾਂ ਦੇ ਵਿੱਚ ਨਾ ਰਹਿ ਜਿਓ ਬਾਈ ਗੱਡੀ ਦੀਆਂ ਫੋਟੋਆਂ ਭੇਜੀਂ, ਗੱਡੀ ਦੀਆਂ ਫੋਟੋਆਂ ਭੇਜੀਂ, ਕਿਉਂਕਿ ਉਨੀ ਗੱਡੀ ਫੋਟੋਆਂ ਤੇ ਸੋਹਣੀ ਆਉਣੀ ਨਹੀਂ ਜਿੰਨੀ ਗੱਡੀ ਸੋਹਣੀ ਹੈਗੀ ਆ ਇਹ। ਅਗਲੇ ਬੰਪਰ ਤੋਂ ਲੈ ਕੇ ਨਾ ਲਾਸਟ ਬੰਪਰ ਤੱਕ ਸਾਰਾ ਚੈੱਕ ਕਰਵਾਉਣ ਲੱਗਿਆ ਮਿੱਤਰੋ, ਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਯਾਰ ਇੰਨੀ ਗੱਡੀ ਘੈਂਟ ਆ। ਧਰਮੇ, ਪਹਿਲਾਂ ਤਾਂ ਨਾ ਬੋਰਨਟ ਆਪਾਂ ਬਾਅਦ ਚ ਦਿਖਾਉਣਾ, ਪਹਿਲਾਂ ਤਾਂ ਚਾਰੇ ਟਾਇਰ ਦਿਖਾ ਦੇ। ਚਾਰੇ ਟਾਇਰ ਦਿਖਾ ਦੇ ਮਿੱਤਰੋ, ਬਿਲਕੁਲ ਹੀ ਨਵੇਂ ਨੇ ਚਾਰੇ ਟਾਇਰ, ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਕੰਪਨੀ ਵੀ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਮਿੱਤਰੋ। ਯੋਕੋਹਾਮਾ ਦੇ ਟਾਇਰ ਨੇ ਚਾਰੇ ਟਾਇਰ, ਚਾਰੇ ਟਾਇਰਾਂ ਤੇ ਤੁਹਾਨੂੰ ਬਿੱਲ ਵੀ ਮਿਲ ਜਾਣਗੇ। ਤੇ ਦਿਖਾ ਕੇ ਇਧਰਲੇ ਪਾਸੇ ਵੀ ਦਿਖਾਇਆ। ਚਾਰੇ ਟਾਇਰ ਪਚਾਨਵੇਂ ਪੈਸੇ ਨੇ ਮਿੱਤਰੋ, ਚਾਰੇ ਟਾਇਰ ਪਚਾਨਵੇਂ ਪੈਸੇ। ਧਰਮੇ, ਗੱਡੀਆਂ ਦੇ ਬੰਪਰ ਵੀ ਨਾਲ ਦਾ, ਗੱਡੀਆਂ ਦੇ ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ। ਇਧਰਲੇ ਪਾਸੇ ਹੀ ਪਹਿਲਾਂ ਡਿੱਗੀ ਦਿਖਾਈਏ ਆਪਾਂ। ਆਹ ਕਰਵਾ ਕਰਾ ਚੈੱਕ, ਕਿਉਂ ਕਰਵਾ ਦੇ ਕਰਾ ਚੈੱਕ। ਦੀਂਦੀ ਕਿਤੇ ਰੇਤੇ ਦੀ ਚੁੰਡੀ? ਬੜੀ ਘੈਂਟ ਗੱਡੀ ਆ। ਸੀਟ ਕਵਰ ਦਿਖਾ ਦੇ ਸੋਹਣਿਆ, ਬਾਹਲੇ ਨਵੇਂ ਨੇ। ਆਹ ਸਾਰੀ ਚੈੱਕ ਕਰਵਾਈ ਦੇਖ, ਨੌਨ ਐਕਸੀਡੈਂਟ ਗੱਡੀ ਹੈ ਮਿੱਤਰੋ, ਪੂਰੀ ਤਸੱਲੀ ਵਾਲੀ ਗੱਡੀ ਹੈ, ਤਸੱਲੀ ਵਾਲੀ। ਤੇ ਸਟਿੱਪਣੀ ਵੀ ਕਰਵਾ ਦੇ ਚੈੱਕ। ਬਾਈ ਕਹਿੰਦਾ ਵੀਰੇ ਹਾਲੇ ਇੱਕ ਵਾਰੀ ਯੂਜ਼ ਕੀਤੀ ਹੋਊ, ਇੱਕ ਵਾਰੀ ਯੂਜ਼, ਕਹਿੰਦਾ ਸਾਰਾ ਕੁਝ ਓਰੀਜਨਲ ਹੈ। ਹੂੰ ਧਰਮੇ, ਕੱਲੀ ਡਿੱਗੀ ਆਪਾਂ ਅੰਦਰੋਂ ਚੈੱਕ ਨਹੀਂ ਕਰਾਉਣੀ, ਆਹ ਵੀ ਦਿਖਾ ਦੇ, ਫਾਰਚੂਨਰ ਲਿਖਿਆ ਹੋਇਆ। ਹੈਗਾ ਕੋਈ ਸਕ੍ਰੈਚ ਯਾਰ? ਆਉਂਦੀ ਹੈ ਨਾ ਜਦੋਂ ਇੱਥੇ ਖੜ ਕੇ ਕੋਈ ਸੱਜਣ ਆਏ ਜੇ ਫੋਟੋ ਕਰਾਉਂਦਾ, ਫਿਰ ਰੋਹ ਪਊ ਨਾ ਹੈ। ਅਗਲਾ ਕਹਿੰਦਾ ਯਾਰ ਇੰਨੀ ਘੈਂਟ ਗੱਡੀ ਕਿੱਥੋਂ ਲੱਭ ਲੈਂਦੀ। ਉਹ ਤੋਂ ਬਾਅਦ ਇੱਧਰ ਵੀ ਆ ਜਾ ਬਾਈ।
ਕਰਵਾ ਕਰਾਂ ਵਿੱਚੋਂ ਸੀਟ ਕਵਰਾਂ ਦੀ ਦਿਖਾ, ਗੱਡੀ ਜਮਾਂ ਹੀ ਨਵੀਂ ਮਿੱਤਰੋ, ਬੰਗ ਵਰਗੀ ਗੱਡੀ ਆ, ਸੀਸੇ ਵਰਗੀ ਗੱਡੀ ਆ। ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਬਈ, ਆਹ ਸਾਰੀ ਚੈੱਕ ਕਰਵਾਈ, ਦੇਖ ਦੀਂਦੀ ਸਫਾਈ ਗੱਡੀ ਦੀ। ਹੁਣ ਜਿਹੜਾ ਸੱਜਣ ਰੇਤੇ ਦੀ ਚੁੰਡੀ ਪੈਣ ਨਹੀਂ ਦਿੰਦਾ ਬਈ, ਉਹ ਫਿਰ ਰੱਖਦਾ ਕਿਹੜੇ ਸ਼ੌਂਕ ਨਾਲ ਆ ਗੱਡੀ, ਤੁਸੀਂ ਇਹ ਵੀ ਜੱਜ ਕਰ ਲਓ। ਹੈ ਦੇਖ ਕਿਉਂ ਹੋ ਸਕਿਆ ਮੈਂ ਸੀਸਾ ਵੀ ਘੱਟ ਸਾਫ਼ ਕਹਿਤਾ, ਸੀਸਾ ਵੀ ਭੋਰਾ ਨਾਰਾਜ਼ ਹੋਵੇ ਗੱਲ ਸੁਣ ਕੇ। ਤੇ ਆ ਸਟੀਅਰਿੰਗ ਦਿਖਾ ਫਿਲ ਦਾ ਬਈ, ਹੈ ਚੱਲੀ ਪਤਾ ਕਿੰਨੀ ਹੋਈ ਆ? ਦੇਖ, ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਤੇਤੀ ਕਿਲੋਮੀਟਰ ਚੱਲੀ ਹੈ, ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਤੇਤੀ ਕਿਲੋਮੀਟਰ ਚੱਲੀ ਹੈ। ਧਰਮੇ ਆ ਉਰੇ ਆਈ, ਆ ਸਾਰੀ ਚੈੱਕ ਕਰਵਾ ਦੇ ਬਈ, ਆ ਆ ਹੈਂਡ ਬ੍ਰੇਕ ਚੈੱਕ ਕਰਵਾ ਦੇ, ਆ ਗੀਅਰ ਵਾਲਾ ਮੁੱਠਾ ਚੈੱਕ ਕਰਵਾ ਦੇ, ਆ ਸਟੀਅਰਿੰਗ ਚੈੱਕ ਕਰਵਾ ਦੇ। ਇੱਥੋਂ ਜੱਜ ਹੋ ਜਾਂਦੀ ਹੈ ਵੀ ਕਿੰਨੀ ਕੁ ਘਸੀ ਹੋਈ ਆ, ਹਨਾ? ਤੇ ਆ ਆ ਕਰਵਾ ਚੈੱਕ। ਤੇ ਹੋਰ ਵੱਡੀ ਗੱਲ ਦੱਸਦਾ, ਆ ਕੱਲਾ ਕੱਲਾ ਸਟੀਕਰ ਜਿਹੜਾ ਏਜੰਸੀ ਚੋਂ ਲੱਗ ਕੇ ਆਉਂਦਾ ਹੁੰਦਾ ਨਾ, ਕੱਲੀ ਕੱਲੀ ਸਰਵਿਸ ਜਿਹੜੀ ਹੋਈ ਹੋਈ ਹੈ, ਇੱਧਰ ਵੀ ਚੈੱਕ ਕਰਵਾ ਦੇ। ਆ ਪਿਆ ਪੂਰੀ ਡਿਟੇਲ। ਹੂੰ ਨਾਨ ਐਕਸੀਡੈਂਟ ਗੱਡੀ ਹੈ। ਤੇ ਉਹ ਤੋਂ ਬਾਅਦ ਲੈ ਹੁਣ ਆਪਾਂ ਬੋਨਟ ਵੀ ਚੱਕ ਕੇ ਦਿਖਾ ਦਈਏ ਗੱਡੀ ਦਾ। ਤੇ ਆ ਜਾ ਕਰਾਂ ਮਿੱਤਰੋ, ਇਦਾਂ ਦੀਆਂ ਗੱਡੀਆਂ ਨਾ ਬਹੁਤ ਘੱਟ ਲੱਭਦੀਆਂ ਹੁੰਦੀਆਂ ਨੇ, ਬਾਹਲੇ ਸੱਜਣ ਤਾਂਘ ਦੇ ਵਿੱਚ ਹੁੰਦੀ ਆ ਵੀ ਯਾਰ ਗੱਡੀ ਹੋਵੇ ਘੈਂਟ। ਦੇਖ ਹੂੰ ਕਰਵਾ ਦੇ ਦੋਨੇ ਪਾਸੇ, ਗੋਡੇ ਪਿੱਲਰਾਂ ਦੀ ਕਰਵਾ ਦੇ ਚੈੱਕ। ਜਮਾ ਹੀ ਨਹੀਂ ਕਿਸੇ ਪਾਸਿਓਂ ਲੱਗੀ ਹੋਈ ਯਾਰ। ਗੱਡੀ ਦੀ ਸਟਾਰਟਿੰਗ ਵੀ ਤੁਹਾਨੂੰ ਦਿਖਾ ਦਾਂਗੇ, ਇੰਨੀ ਘੈਂਟ ਗੱਡੀ ਹੈ। ਤੇ ਹੋਰ ਵੱਡੀ ਗੱਲ, ਦੋਨੇ ਚਾਬੀਆਂ ਗੱਡੀ ਦੀਆਂ ਨਾਲ ਮਿਲਣਗੀਆਂ, ਦੋਨੇ ਚਾਬੀਆਂ। ਯਾਰ ਮੈਂ ਇੱਧਰ ਵੀ ਆ ਜਾ ਕਰਾਂ। ਹੂੰ ਦੇਖ ਦੇਖ, ਕਰਵਾ ਕਰਾ ਚੈੱਕ ਗੱਡੀ, ਕੱਢਦੀ ਹੈ ਨਾ ਗੱਡੀ ਅੱਗ ਪੂਰੀ ਹੈ। ਹੁਣ ਸੱਜਣ ਐ ਸੋਚਦੇ ਹੋਣਗੇ ਵੀ ਬਾਈ ਇਹ ਮਾਡਲ ਕਿੰਨਾ ਹੈ? ਇਹ ਮਾਡਲ ਮਿੱਤਰੋ ਦੋ ਹਜ਼ਾਰ ਤੇਰਾਂ ਮਾਡਲ ਹੈ। ਧਰਮੇ ਸ਼ੀਸ਼ੇ ਵੀ ਦਿਖਾ ਦੇ ਕਰਾਂ ਗੱਡੀ ਦੇ, ਆ ਕਰਵਾ ਦੇ ਕਰਾਂ ਚੈੱਕ। ਦੇਖ ਹੂੰ ਦੇਖ ਦੀਂਦੀ ਹੈ। ਲੈ ਹੁਣ ਇਹਨੂੰ ਸਟਾਰਟ ਕਰਕੇ ਦਿਖਾਈਏ, ਆਵਾਜ਼ ਸੁਣਿਓ ਗੱਡੀ ਦੀ, ਕਿੰਨੀ ਕੁ ਆਵਾਜ਼ ਹੈ ਗੱਡੀ ਦੀ। ਲੈ ਦੇਖ, ਦੀਂਦੀ ਆਵਾਜ਼ ਗੱਡੀ ਦੀ, ਜਮਾ ਸਾਇਲੈਂਟ ਗੱਡੀ ਆ। ਹੂੰ ਯਾਰ ਗੱਡੀ ਬਹੁਤ ਘੈਂਟ ਆ। ਤੇ ਧਰਮੇ ਮੈਨੂਅਲ ਗੱਡੀ ਹੈ, ਤੇਰਾਂ ਮਾਡਲ ਹੈ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ, ਦੁਬਾਰਾ ਦੱਸ ਦਿੰਨਾ ਰੇਟ, ਬਾਈ ਕਹਿੰਦਾ ਵੀਰੇ ਮੈਂ ਫੋਨ ਤੇ ਹੀ ਕਰੂੰਗਾ। ਫੋਨ ਤੇ ਤੁਹਾਨੂੰ ਰੇਟ ਦੀ ਜਾਣਕਾਰੀ ਮਿਲ ਜੂ ਵੀ ਕਿੰਨੇ ਦੇ ਵਿੱਚ ਵਿੱਚ ਗੱਡੀ ਛੱਡਣੀ ਆ ਤੇ ਕਿੰਨੇ ਦੇ ਵਿੱਚ ਇਹ ਗੱਡੀ ਤੁਹਾਡੇ ਹੱਥ ਦੇ ਵਿੱਚ ਇਹਦੀਆਂ ਚਾਬੀਆਂ ਜਾਣਗੀਆਂ। ਨੰਬਰ ਗੱਡੀ ਦਾ ਹਰਿਆਣੇ ਦਾ ਤੇ ਸੈਕੰਡ ਓਨਰ ਦੀ ਗੱਡੀ ਆ।
ਕਰੋ ਮਿੱਤਰੋ ਸੰਪਰਕ। ਦੁਬਾਰਾ ਦੱਸ ਦਿੰਨਾ, ਦਿੜਬੇ ਦੇ ਵਿੱਚ ਗੱਡੀ ਖੜੀ ਆ ਤੇ ਨੰਬਰ ਬਾਈ ਉਰਿਆਂ ਦਾ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ। ਫਟਾਫਟ ਫੋਨ ਲਾਓ ਯਾਰ। ਕੋਈ ਵੀ ਸੱਜਣ ਦੇ ਦਿਲ ਦੇ ਵਿੱਚ ਤਾਂ ਕਹਿਣਾ ਵੀ ਇਹ ਜਮਾਂ ਹੀ ਨਵੀਆਂ ਗੱਡੀਆਂ ਵਰਗੀ ਗੱਡੀ ਸਾਡੇ ਘਰ ਦਾ ਸ਼ਿੰਗਾਰ ਬਣੇ, ਤਾਂ ਬਸ ਸੰਪਰਕ ਕਰੋ। ਦਿੜਬੇ ਖੜੀ ਆ ਤੇ ਬਹੁਤ ਘੱਟ ਬਾਈ ਉਰੀ ਚਲਾਉਂਦੇ ਨੇ, ਬਹੁਤ ਘੱਟ ਗੱਡੀ ਨੂੰ। ਤੇ ਜੇ ਕੋਈ ਸੱਜਣ ਹੁਣ ਖਰੀਦਣਾ ਚਾਹੁੰਦਾ, ਬਸ ਹੁਣ ਨਾ ਦੇਰੀ ਕਰ ਦਿਓ, ਕਰੋ ਨੰਬਰ ਡਾਇਲ।